ਨਾਲ ਫਰਕ ਇਹ ਪਊਗਾ। ਸ਼ੀਤਲ ਸ਼ਾਂਤ ਸਦਾ ਸੁਖ ਪਾਵਹਿ, ਕਿਲਬਿਖ ਜਾਹੇ ਸਭੇ ਮਨ ਤੇਰੇ। ਰਹਾਉ। ਸਭ ਤੋਂ ਵੱਡਾ ਵਰਤਾਰਾ ਇਹ ਵਰਤੂ, ਜਿਹੜਾ ਇਹ ਮਨੂਆ ਹਰ ਵੇਲੇ ਸੜਦਾ ਬਲਦਾ ਰਹਿੰਦਾ। ਇਸ ਦੇਹੀ ਅੰਦਰ ਪੰਚ ਚੋਰ ਵਸੈ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰਾ। ਅੰਮ੍ਰਿਤ ਲੂਟੈ, ਮਨਮੁਖ ਨਹੀਂ ਬੂਝੈ, ਕੋਇ ਨਾ ਸੁਣੈ ਪੁਕਾਰਾ। ਜਿਹੜੇ ਅੰਦਰ ਪੰਜ ਇਹਦੇ ਲੁਕੇ ਹੋਏ ਆ, ਹਰ ਵੇਲੇ ਗੁਣਾ ਰੂਪ ਅੰਮ੍ਰਿਤ ਲੁੱਟਦੇ ਰਹਿੰਦੇ ਆ ਤੇ ਅੰਦਰੋਂ ਕੰਗਾਲ ਕਰੀ ਜਾਂਦੇ ਆ। ਸਭ ਤੋਂ ਵੱਡੀ ਰਹਿਮਤ ਪਹਿਲਾਂ ਤੇ ਇਹ ਵਰਸੂ ਸ਼ੀਤਲ ਸ਼ਾਂਤ। ਅੰਦਰ ਗੁਰਮੁਖੋ ਸ਼ਾਂਤ ਹੋ ਜੂ, ਸ਼ੀਤਲ ਹੋ ਜੂ, ਠੰਡਾ ਹੋ ਜੂ। ਕਿੰਨੇ ਸਮੇਂ ਵਾਸਤੇ? 2 ਮਿੰਟ, ਘੰਟਾ, 2 ਘੰਟੇ? ਨਾ ਨਾ, ਸਦਾ ਸੁਖ ਪਾਵੈ, ਸਦੀਵ ਕਾਲ ਦਾ ਸੁਖ ਤੁਹਾਡੇ ਅੰਦਰ ਵਰਤੂ। ਤੇ ਹੋਰ ਕੀ ਹੋਊਗਾ ਜੀ? ਕਿਲਬਿਖ ਜਾਹੇ ਸਭੇ ਮਨ ਤੇਰੇ, ਐ ਮੇਰਿਆ ਮਨਾ, ਜਿਹੜੇ ਜਨਮ ਜਨਮਾਂਤਰਾਂ ਤੋਂ ਲੈ ਕੇ ਬੇਅੰਤ ਪਾਪ ਕਰਮ ਕੀਤੇ ਆ, ਕਿਲਬਿਖ ਪਾਪ ਕਰਮ, ਇਹ ਸਾਰੇ ਦੇ ਸਾਰੇ ਨਾਸ ਹੋ ਜਾਣਗੇ। ਨੀਕੀ ਕੀਰੀ ਮਹਿਕਲ ਰਾਖੈ, ਭਸਮ ਕਰੈ ਲਸ਼ਕਰ ਕੋਟ ਲਾਖੈ। ਜਿਵੇਂ ਲੱਖਾਂ ਮਣ ਲੱਕੜਾਂ ਦਾ ਢੇਰ ਲਾ ਕੇ ਤੇ ਭਾਈ ਨਿੱਕੀ ਜਿਹੀ ਚੰਗਿਆੜੀ ਇਹਨਾਂ ਲੱਖਾਂ ਮਣ ਲੱਕੜਾਂ 'ਚ ਰੱਖੀ ਤੇ ਦੇਖਦਿਆਂ ਦੇਖਦਿਆਂ ਇਹ ਸੜ ਕੇ ਸੁਆਹ ਹੋ ਗਏ ਨਾ, ਇਵੇਂ ਹੀ ਅਕਾਲ ਪੁਰਖ waheguru ਜੀ ਦੀ ਯਾਦ, ਉਹਦਾ ਪ੍ਰੇਮ, ਉਹਦੀ ਭਗਤੀ ਹਿਰਦੇ 'ਚ ਟਿਕਾਉਣ ਦੀ ਦੇਰ ਸੀ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ। ਜਿਹੜੀ ਜਨਮ ਜਨਮੰਤਰਾਂ ਦੀ ਇਸ ਮਨ ਨੂੰ ਪਾਪ ਕਰਮਾਂ ਰੂਪੀ ਮੈਲ ਲੱਗੀ ਹੋਈ ਸੀ, ਇਹ ਕਿਲਵਿਖ ਜਾਹੇ ਸਭੇ ਮਨ ਤੇਰੇ, ਮੇਰਿਆ ਮਨਾ। ਗੁਰੂ ਨੇ ਇੱਕ ਖਿੰਨ ਵਿੱਚ ਨਾਮ ਦੀ ਚੰਗਾੜੀ ਅੰਦਰ ਟਿਕਾ ਕੇ ਇਹਨਾਂ ਕਰੋੜਾਂ ਜਨਮਾਂ ਦੇ ਪਾਪ ਕਰਮਾਂ ਨੂੰ ਇੱਕੋ ਖਿੰਨ ਦੇ ਵਿੱਚ ਨਾਸ ਕਰ ਦਿੱਤਾ। ਕਰੋੜਾਂ ਜਨਮ ਨਹੀਂ ਲਾਏ ਉਹਨੇ, ਘੰਟੇ 2 ਘੰਟੇ ਨਹੀਂ ਲਾਏ ਉਹਨੇ, ਉਸੇ ਸਮੇਂ ਨਾਮ ਦੀ ਚੰਗਾੜੀ ਅੰਦਰ ਟਿਕਾਈ ਤੇ ਸਾੜ ਕੇ ਇਹ ਸਭ ਕੁਝ ਸੁਆਹ ਕਰ ਦਿੱਤਾ।